ਮਗਰਲੇ ਪਾਸੇ ਨੂੰ ਹਵਾਨਾ ਚੈੱਕ ਕਰੋ, ਕਿਆ ਬਾਤਾਂ, ਪੂਰਾ ਖੁੱਲਾ ਹਵਾਨਾ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਤੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਗੁਲਾਮੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ। ਇੱਕ ਘਰੇਲੂ ਪਰਿਵਾਰ ਦੇ ਘਰੇ ਪਹੁੰਚੇ ਆ ਦੋਸਤੋ। ਦੂਜਾ ਸੂਆ ਗੱਬਣ ਝੋਟੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ।
ਠੀਕ ਠਾਕ। ਤੇ ਨਾਂ ਦੱਸਿਓ ਜੀ ਆਪਣਾ।
ਆਪਣਾ ਨਾਮ ਸਰਵਣ ਸਿੰਘ ਜੀ, ਪਿੰਡ ਪਿੰਡ ਗੁਲਾਮ ਪੱਤਰਾ।
ਸਰਵਨ ਸਿੰਘ। ਠੀਕ ਆ। ਤੇ ਜ਼ਿਲ੍ਹਾ ਫਿਰੋਜ਼ਪੁਰ ਹੀ ਹੈ ਹਨਾ?
ਹਾਂਜੀ ਹਾਂਜੀ।
ਤਹਿਸੀਲ ਆਪਾਂ ਨੂੰ ਕਿਹੜੀ ਪੈਂਦੀ ਹੈ ਜੀ?
ਤਹਿਸੀਲ ਵੀ ਫਿਰੋਜ਼ਪੁਰ ਹੀ ਹੈ।
ਤਹਿਸੀਲ ਵੀ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਕਿੰਨੀ ਕੁ ਵਾਟ ਆ ਜੀ ਆਪਣਾ ਪਿੰਡ?
ਤੇਰਾਂ ਕਿਲੋਮੀਟਰ ਹੈਗਾ।
ਠੀਕ ਆ, ਤੇਰਾਂ ਕਿਲੋਮੀਟਰ ਦੀ ਦੂਰੀ ਤੇ ਆ। ਠੀਕ ਆ। ਇਹ ਝੋਟੀ ਆਪਣੇ ਘਰ ਦੀ ਆ ਜੀ?
ਘਰ ਦੀ ਘਰ ਦੀ, ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਜੀ?
ਇਹ ਦੂਜਾ ਸੂਆ ਸੂਣਾ ਹੈ, ਚਾਰ ਦੰਦ ਦੇ।
ਮੂੰਹੋਂ ਚਾਰ ਦੰਦ ਹੋ ਗਈ, ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨ ਲੈ ਜੂਗੀ ਲਗਭਗ ਜੀ?
ਪੰਜ ਚਾਰ ਦਿਨ ਲੱਗੇਗੀ।
ਪੰਜ ਚਾਰ ਦਿਨ ਲੈ ਲੇਗੀ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਜੀ?
ਦੁੱਧ ਤਾਂ ਵੀਰੇ ਆਪਾਂ ਨਾ ਗਿਆਰਾਂ ਕਿਲੋ ਚੋਇਆ ਪਹਿਲਣ ਦਾ, ਦੋ ਦੋ ਦੰਦ ਦਾ।
ਗਿਆਰਾਂ ਕਿਲੋ ਚੋਇਆ। ਠੀਕ ਆ।
ਹਾਂ
ਦੋ ਦੰਦ, ਜਾਣੀ ਕਿ ਗਿਆਰਾਂ ਕਿਲੋ ਦੁੱਧ ਦੇ ਗਈ ਸੀ।
ਹਾਂ।
ਠੀਕ ਆ। ਐਤਕੀ ਦਾ ਕੀ ਅਨੁਮਾਨ ਕਰਦੇ ਆ ਬਈ?
ਦੁੱਧ ਦਾ ਤਾਂ ਅਨੁਮਾਨ ਯਾਰ ਸੇਵਾ ਤੇ ਹੀ ਹੁੰਦਾ ਹਨਾ, ਸੇਵਾ ਤੇ ਹੀ।
ਸਹੀ ਗੱਲ ਆ, ਹੁੰਦਾ ਤਾਂ ਸੇਵਾ ਤੇ ਫਿਰ ਵੀ ਕੋਈ ਜੱਜਮੈਂਟ ਹੁੰਦੀ ਹੈ ਕਈ ਵਾਰੀ ਅਗਲਾ ਕਹਿੰਦਾ।
ਪੰਦਰਾਂ ਕਿਲੋ ਵਾਲੀ ਤਾਂ ਅਗਲਾ ਪੰਜ ਸੱਤ ਕਿਲੋ ਤੇ ਲੈ ਆਉਂਦਾ ਹਨਾ।
ਸਹੀ ਗੱਲ ਆ, ਬਾਕੀ ਤਾਂ ਸੇਵਾ ਤੇ ਹੁੰਦਾ, ਅੰਦਾਜ਼ਾ ਹੀ ਹੁੰਦਾ ਇਹ ਤਾਂ।
ਹਾਂ, ਦੁੱਧ ਤਾਂ ਸੇਵਾ ਦਾ ਹੁੰਦਾ।
ਹੂੰ, ਸਹੀ ਗੱਲ ਆ,
ਵੈਸੇ ਝੋਟੀ ਚੰਗੀ ਏ, ਕੁਆਲਿਟੀ ਵਾਲੀ ਏ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਦੋਸਤੋ ਸੋਹਣੀ ਆ, ਜੇ ਗੱਲ ਕਰੀਏ ਨਾ ਪਤਲੀ ਚਮੜੀ ਦੇ ਵਿੱਚ ਹੈਗੀ ਆ। ਥਣਾ ਥੁਣਾ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਥਣਾ ਦੋਸਤੋ, ਹੱਥੀ ਚਵਾਈ ਵਾਲਾ। ਤੇ ਸਿੰਗ ਕੁਆਲਿਟੀ ਵੇਖੋਗੇ ਨਾ, ਬਿਲਕੁਲ ਜਮਾਂ ਹੀ ਕਰਮ ਵਾਲੀ ਨੇ ਨਾਲ ਹੀ ਮੋੜਿਆ ਹੋਇਆ, ਬਿਲਕੁਲ ਕੁੰਡਾ ਸਿੰਗ ਆ, ਦੇਖ ਸਕਦੇ ਆ।
ਮੋਦੀ ਬੁੱਲ ਤੋਂ ਦਾ ਸੀਮਨ ਲੱਗਾ।
ਅੱਛਾ, ਅੱਗੇ ਹੁਣ ਮੋਦੀ ਬੁੱਲ ਦਾ ਸੀਮਨ ਲੱਗਿਆ ਹੋਇਆ। ਲਓ ਬਈ, ਪਿੱਠ ਪੁੜਿਆਂ ਨੇ ਨਿਗਾਹ ਮਾਰ ਲਿਓ। ਬਾਕੀ ਬਾਈ ਕਹਿੰਦਾ ਪੰਜ ਚਾਰ ਦਿਨ ਸੂਣ ਚ ਲੈ ਜਾਣੇ ਆ। ਹਵਾਨਾ ਮਗਰਲੇ ਪਾਸੋਂ ਵੇਖੇ ਨਾ, ਕਿਆ ਬਾਤਾਂ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ। ਤੇ ਥਣਾਂ ਦਾ ਅਗਲੇ ਪਾਸੋਂ ਵੀ ਸਾਈਜ਼ ਚੈੱਕ ਕਰੋ। ਤਿਆਰੀ ਕਰਮ ਵਾਲੇ ਨੇ ਜੇ ਗੱਲ ਕਰੀਏ ਨਾ, ਬਹੁਤ ਸੋਹਣੀ ਬਣਾਈ ਹੋਈ ਆ। ਬਾਕੀ ਪੰਜ ਚਾਰ ਦਿਨ ਨਾਲ ਜਾਂਦੀ ਆ ਤਾਂ।
ਇਹ ਫਿਰ ਸੀਲ ਠੰਡੀ ਬੜੀ ਦਾ।
ਲਓ ਬਈ, ਸੀਲ ਠੰਡੀ ਕਰਮ ਵਾਲੀ ਨਾ ਬਹੁਤ ਜ਼ਿਆਦੇ, ਦੇਖ ਸਕਦੇ ਆ। ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਤੋੜ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਇੱਕ ਵਾਰੀ ਨਾ ਗੇੜਾ ਕਢਵਾ ਦੇ ਜੀ।
ਬਾਹਰ ਕੱਢ ਕੇ
ਲਓ ਵੀ, ਤੋੜ ਕੇ ਵਿਖਾਉਣੇ ਕਰਮ ਵਾਲੀ ਦਾ। ਮਗਰਲੇ ਪਾਸੇ ਨਾ ਹਵਾਨਾ ਚੈੱਕ ਕਰੋ, ਕਿਆ ਬਾਤਾਂ, ਪੂਰਾ ਖੁੱਲਾ ਹਵਾਨਾ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਤੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ, ਪਤਲੀ ਚਮੜੀ ਦੇ ਵਿੱਚ ਆ ਤੇ ਕਰਮ ਵਾਲੀ ਸੀਲ ਸਾਊ ਬਹੁਤ ਆ।
ਪਹਿਲੇ ਸੂਏ ਗਿਆਰਾਂ ਲੀਟਰ ਦੇ ਲਗਭਗ ਬਾਈ ਹਰੀਆਂ ਦੇ ਦੁੱਧ ਕੱਢਿਆ ਇਹਦੇ ਥੱਲੋਂ। ਸੋਹਣਾ ਢਾਂਚਾ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ, ਬਾਕੀ ਦੁੱਧ ਵਾਲੀ ਝੋਟੀ ਆ, ਪਤਲੀ ਚਮੜੀ ਦੇ ਵਿੱਚ ਹੈਗੀ ਆ। ਜਿਹੜਾ ਵੀ ਚੰਗੀ ਸੇਵਾ ਸੰਭਾਲ ਕਰਦਾ ਨਾ, ਦੁੱਧ ਇਹਦੇ ਥੱਲੋਂ ਅਨੁਮਾਨ ਆ ਵੀ ਸੋਹਣਾ ਪਾ ਲੂਗਾ।
ਚੌਦਾਂ ਕਿਲੋ ਦੁੱਧ ਤਾਂ ਪਾ ਦੇ।
ਸਹੀ ਗੱਲ ਆ, ਚੌਦਾਂ ਕਿਲੋ ਦੇ ਲਗਭਗ ਤਾਂ ਇਹਨੇ ਖੁੱਲਾ ਦੁੱਧ ਪਾ ਦੇਣਾ, ਬਾਕੀ ਸੇਵਾ ਸੰਭਾਲ ਤੇ ਆ, ਹੋ ਸਕਦਾ ਵੀ ਪੰਦਰਾਂ ਹੀ ਕੱਢ ਜੀ ਤੁਹਾਡੇ ਕੋਲੇ, ਸੇਵਾ ਸੰਭਾਲ ਦੇ ਸਿਰ ਤੇ ਆ। ਤੇ ਥਣਾ ਦਾ ਸਾਈਜ਼, ਹਵਾਨੇ ਦੀ ਅਗਾੜੀ ਬਹੁਤ ਸੋਹਣੀ ਆ। ਬਾਕੀ ਹਵਾਨਾ ਨਾ ਹਜੇ ਹਵਾਨੇ ਦੇ ਵਿੱਚ ਆ ਮਗਰਲੇ ਪਾਸੇ ਵਾਲ ਵੇਖੋਗੇ ਤਾਂ ਜੇ ਵਾਲ ਕੱਢ ਕੇ ਸੁੰਦੀ ਨਾ ਕਰਮ ਵਾਲੀ, ਹਵਾਨਾ ਬਹੁਤ ਸੋਹਣਾ ਤਿਆਰ ਕਰ ਜਾਣਾ ਇਹਨੇ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਦੇ ਆ?
ਰੇਟ ਵੀਰੇ ਆਪਾਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਲੈਣ ਦੇਣ।
ਠੀਕ ਹੈ, ਲਓ ਵੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਪਿੰਡ ਹੈਗਾ ਗੁਲਾਮੀ ਵਾਲਾ, ਨੇੜੇ ਫਿਰੋਜ਼ਪੁਰ ਦੇ, ਤੇਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਵੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।